ਹੋ।
ਬੈਂਸ ਸਾਹਿਬ, ਬੈਂਸ ਸਾਹਿਬ, ਇੱਕ ਚੀਜ਼ ਆਪਾਂ ਦੇਖਦੇ ਹਾਂ, ਸਾਡੀਆਂ ਜਿੱਤਾਂ ਹਾਰਾਂ ਤਾਂ ਕੰਮ ਨੇ ਜੇ ਸਾਡੀ ਧਰਤੀ 'ਚ ਪਾਣੀ ਬਚੇਗਾ, ਤਾਂ ਪਾਣੀ ਦੇ ਲਈ ਸਰਕਾਰਾਂ ਵੱਲੋਂ ਕੋਈ ਕਦਮ ਨਹੀਂ ਚੱਕੇ ਜਾਂਦੇ, ਇਹਦੇ ਬਾਰੇ ਕੀ ਕਹੋਗੇ?
ਤੇ ਇਹ ਇਹਨਾਂ ਦੀ ਸਰਕਾਰ ਦੀ ਗੱਲ ਕਰਦਾ ਨਾ, ਚੁਟਕਲੇ ਸੁਣਾਉਣ ਵਾਲੇ ਨੌਟੰਕੀ ਲੋਕਾਂ ਦੀ ਸਰਕਾਰ ਹਰਿਆਣੇ ਦੇ ਵਿੱਚ ਜਾ ਕੇ ਗਿਰਗਟ ਵਾਂਗੂ ਰੰਗ ਬਦਲੀ ਕਰ ਲੈਂਦੇ, ਉੱਥੋਂ ਦੀਆਂ ਵੋਟਾਂ ਲੈਣੀਆਂ ਵੀ ਪੰਜਾਬ ਦਾ ਪਾਣੀ ਹਰਿਆਣੇ ਨੂੰ ਮਿਲਣਾ ਚਾਹੀਦਾ। ਰਾਜਸਥਾਨ 'ਚ ਵੋਟਾਂ ਆਉਂਦੀਆਂ ਤੇ ਫਿਰ ਇਹ ਰਾਜਸਥਾਨ ਦੇ ਵਿੱਚ ਜਾ ਕੇ ਰਾਜਸਥਾਨ ਦੇ ਵੋਟਰ ਨੂੰ ਭਰਮਾਉਣ ਵਾਸਤੇ ਪੰਜਾਬ ਦੇ ਪਾਣੀ ਦੀ ਲੁੱਟ ਦਾ ਉੱਥੇ ਜਾ ਕੇ ਪੂਰਾ ਹੋਕਾ ਦਿੰਦੇ ਆ ਵੀ ਵੋਟਾਂ ਸਾਡੀ ਪਾਰਟੀ ਨੂੰ ਪਾ ਦਿਓ, ਪੰਜਾਬ 'ਚ ਸਾਡੀ ਸਰਕਾਰ ਆ ਤੇ ਅਸੀਂ ਤੁਹਾਨੂੰ ਪਾਣੀ ਦੇਵਾਂਗੇ। ਪੰਜਾਬ ਦੇ ਹਕੂਕ ਦੀ ਰਾਖੀ ਕਰਨਾ ਉਹ ਆਮ ਆਦਮੀ ਪਾਰਟੀ ਦੇ ਵੱਸ ਦੀ ਗੱਲ ਨਹੀਂ, ਉਹ ਸਿਰਫ ਤੇ ਸਿਰਫ ਸੱਤਾ ਪ੍ਰਾਪਤ ਕਰਨ ਵਾਸਤੇ, ਪੰਜਾਬ ਦੇ ਹਿੱਤਾਂ ਨੂੰ ਛਿੱਕਲੀ ਤੇ ਟੰਗਣ ਵਾਸਤੇ, ਤਰ੍ਹਾਂ ਤਰ੍ਹਾਂ ਦੇ ਡੰਬਰ ਰਚਣ ਵਾਸਤੇ ਆਏ ਆ। ਤੇ ਲੋਕਾਂ ਨੇ ਉਹਨਾਂ ਦਾ ਸਾਢੇ ਤਿੰਨ ਸਾਲ ਦੇ ਵਿੱਚ ਹਾਲੋ ਹਸ਼ਰ ਦੇਖ ਲਿਆ ਤੇ ਲੋਕਾਂ ਦਾ ਪੂਰਨ ਤੌਰ ਤੇ ਪੱਕਾ ਮਨ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਪੰਜਾਬ ਦੇ।
ਨਹੀਂ।